ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਧੀ ਭੈਣ ਦੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਵਿਕ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਮੈਂ ਕਿਹਾ ਜੀ, ਮੈਂ ਧਰਮੀ ਫੌਜੀ ਦੀ ਧੀ ਆ, ਜਿਨ੍ਹਾਂ ਨੇ ਉਸ ਟਾਈਮ ਵਿੱਚ ਉੱਨੀ ਸੌ ਚੁਰਾਸੀ ਵਿੱਚ ਹਾਰ ਨਹੀਂ ਮੰਨੀ, ਇਹਨਾਂ ਦੇ ਵਿਰੁੱਧ ਡਟ ਕੇ ਖੜੇ ਰਹੇ ਆ। ਮੈਂ ਉਹਨਾਂ ਦੀ ਧੀ ਆ, ਇਹਨਾਂ ਪਰਚੀਆਂ ਪੁਰਚੀਆਂ ਤੋਂ ਨਹੀਂ ਡਰਦੀ। ਮੈਂ ਇੱਥੇ ਖੜੀ ਆ, ਮੈਂ ਇੱਥੇ ਖੜੀ ਆ, ਖੜ ਕੇ ਇਲੈਕਸ਼ਨ ਲੜੂੰਗੀ। ਇੱਥੇ ਖੜੀ ਆ, ਜਿੰਨੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਧੀ ਭੈਣ ਦੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਵਿਕ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।